ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿਖੇ ਬਹੁਤ ਜ਼ਿਆਦਾ ਧੁੰਦ ਪੈ ਚੁੱਕੀ ਹੈ, ਫਿਰ ਵੀ ਸੰਗਤਾਂ ਬਹੁਤ ਉਤਸ਼ਾਹ ਨਾਲ ਦਰਸ਼ਨ ਕਰਨ ਲਈ ਆ ਰਹੀਆਂ ਹਨ। ਅਤੇ ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਵੱਲ।
ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਆ, ਦੇਵ ਦੈਂਤ ਜਛਨ ਉਪਜਾਇਆ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ।
ਸ਼ਨੀਵਾਰ ਆਓਗੇ, ਇਹ ਤੋਂ ਮੁਕਾ ਕੇ ਵੀਡੀਓ ਪਈ ਹੈ।
ਨਮਸਕਾਰ ਏਕੋ ਮਾਰੀ,
ਤੂੰ ਲੈਣਾ ਹੈ, ਇਹੋ ਹੀ ਲੈਣਾ ਹੈ। ਤੁਹਾਡੀ ਕੋਲ ਰੋਟੀ ਖਾਣੀ, ਤੁਹਾਡੀ ਕੋਲ ਰੋਟੀ ਖਾਣੀ ਹੈ, ਤੁਹਾਡੀ ਕੋਲ ਰੋਟੀ ਖਾਣੀ ਮੇਰੇ ਛੋਟੀ ਦੀ ਵੱਡੀ ਦੀ ਨਾ।
ਸੁਖ ਦੀਆ, ਪਰਮ ਪਰਕੀਆ।
ਇਸ ਤੋਂ ਬਾਅਦ ਮੈਂ ਕੀ ਕਹਾਂਗਾ? ਬੁੱਢਾ ਬੰਦਾ, ਪਿਆਰ ਨਹੀਂ ਛੱਡਣਾ ਆਪਾਂ। ਗਲਤੀਆਂ ਹੋ ਗਈਆਂ, ਮੈਂ ਮੰਨ ਗਿਆ।
ਭਗਤ ਕੇ ਅੰਤਰ ਕੀ ਜਾਣਤ ਭਲੀ। ਆਸਾ ਮਹਲਾ ਪੰਜਵਾਂ। ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀਏ ਤੁਝ ਮਰੀਆ। ਔਰ ਕਾਜ ਰਖਤਾ ਨਾ ਕਾਮ, ਮਿਲ ਸਾਧ ਸੰਗਤ ਭਰ ਕੇ ਹਮਾ। ਗੰਗਾ ਦਾ ਭਉ ਤੰਤਾ ਕਮਾਇਆ। ਸੇਵਾ ਸ਼ਰਨ ਪਰੇ ਰਾਖੋ ਜਾ ਕੋ ਤਾਕੋ ਸੰਜਮ ਧਰਨਾ, ਸੇਵਾ ਸਾਧ ਨ ਜਾਣਿਆ। ਕੌਣ ਮਨੀ ਕਰਮਾ, ਸ਼ਰਨ ਬੜੇ ਰਾਖੋ ਸਰਣਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਸੇ ਜਾਨ ਜਨਮ ਸੁਖ ਵਾਸੀ। ਸੇ ਮੁਕਤ ਸੇ ਮੁਕਤ ਭਈ ਜਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਨ ਨਿਰਭਉ ਜਨ ਹਰ ਨਿਰਭਉ ਧਿਆਇਆ ਜੀ, ਜਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧੰਨ ਸੇ ਧੰਨ ਜਨ ਹਰ ਧਿਆਇਆ ਜੀ, ਜਨ ਨਾਨਕ ਤਨ ਬਲ ਜਾਸੀ। ਤੇਰੀ ਭਗਤ ਜੀ ਤਪ ਥਾਪਹਿ ਜਪਹਿ ਬੇਅੰਤਾ, ਤੇਰੇ ਅਨੇਕ ਤੇਰੇ ਅਨੇਕ ਪੜ੍ਹੇ ਵਾ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵਹਿ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਪਰੰਪਰ ਕਰਤਾ ਜੀ, ਤੁਮ ਜੀਵੜਿਆ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤਾ ਜੀ, ਤੂੰ ਆਪੇ ਕਰੇ ਸੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਹੋਈ। ਜਨ ਨਾਨਕ ਗੁਣ ਗਾਵੈ ਪ੍ਰਤਿ ਕੀ ਜੀ, ਜੋ ਸਭ ਸਹਿ ਜਾਣ ਹੋਈ।